ਵਦੇਸ਼ੀ ਭੇਜਣ ਦੇ ਨਾਂ ਤੇ ਰੋਜ਼ਾਨਾ ਹੀ ਨੌਜਵਾਨਾਂ ਨਾਲ ਲੱਖਾਂ ਰੁਪਏ ਦੀਆਂ ਭਾਰੀ ਠੱਗੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਰੋਕਣ ਲਈ ਸਰਕਾਰ ਵੱਲੋਂ ਲਾਇਸੈਂਸ ਵੀ ਜਾਰੀ ਕੀਤੇ ਜਾਂਦੇ ਹਨ ਪਰ ਕਈ ਇਹੋ ਜਿਹੇ ਵਿਅਕਤੀ ਵੀ ਹਨ ਆਪਨੀ ਰੋਜੀ ਰੋਟੀ ਕਮਾਣ ਲਈ ਲੋਕਾਂ ਨਾਲ ਧੋਖਾਧੜੀ ਕਰਨ ਲਈ ਬਿਨਾਂ ਲਾਇਸੈਂਸ ਤੋਂ ਹੀ ਆਪਣਾ ਕਾਰੋਬਾਰ ਚਲਾ ਰਹੇ ਹਨ ਇਸ ਸਬੰਧੀ ਜਿਰਕਪੁਰ ਪੁਲਿਸ ਨੂੰ ਉਸਨਾਂ ਭਾਰੀ ਸਵਲਧਾਨੇ ਲਈ ਜਦੋਂ ਪਾਰਸ ਡਾਉਨਟਾਊਨ ਸਨਿਕਲੇ ਦੇ ਨੇੜੇ ਇੱਕ ਘਰ ਵਿੱਚ ਛਾਪਾ ਮਾਰਿਆ ਗਿਆ ਜਿੱਥੇ ਬਿਨਾਲਾ ਸਹਾਤਾ ਇਮੀਗ੍ਰੇਸ਼ਨ ਦਾ ਧੰਦਾ ਚੱਲ ਰਿਹਾ ਸੀ ਮੌਕੇ ਤੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ ਭਾਰੀ ਰਕਮ ਰੰਦ ਕੀਤੀ ਗਈ 96 ਲੱਖ ਰੁਪਏ ਕੈਸ਼ ਇੱਕ ਲੈਪਟਾਪ ਦੋ ਪਾਸਪੋਰਟ ਬਰਾਬਰ ਕੀਤੇ ਗਏ ਉਹਨਾਂ ਵਿਰੁੱਧ ਕੇਸ ਦਰਜ ਕਰ ਲਿਆ ਗਿਆ ਪੁਲਿਸ ਵਾਲਾ ਰਿਮਾਂਡ ਲੈ ਲਿਆ ਗਿਆ ਉੱਥੋਂ ਸੁਣਾਣੇ ਆ ਆਈਪੀਐਸ ਜੋਤੀ যাদਬ ਇਸ ਵੰਦੀ ਕੀ ਜਾਣਕਾਰੀ ਦੇ ਰਹੇ ਨੇ ਮੈਂ ਚੁਣ ਦਵੇ ਦੇ ਲਿਖਾਂਗੇ ਵੀ ਹਾਈ ਜਿੰਨਾ ਤੱਕ ਪ੍ਰੈਸ ਨੂੰ ਠੀਕ ਹੈ ਸਰ ਫਿਰ ਇਹ ਜੋ ਉਹ ਮੋਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜ਼ੀਰਾਖਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦੇ ਤੇ ਜੋ ਵੀ ਡਾਕੂਮੈਂਟਸ ਵਗੈਰਾ ਤੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ ਉਹ ਸਾਰਾ ਬਰਾਮਦ ਹੋ ਸਕਦਾ ਅਗਰ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਿਤੇ ਕਰੇ ਤਾਂ ਤਾਂ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਜ਼ੀਰਾਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਸਨੀ ਐਂਕਲੇਵ ਦੇ ਵਿੱਚ ਰਹਿੰਦੇ ਸੀਗੇ ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਪਰਾਏ ਹੋ ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਜੋ ਕਿ ਫਤੇਗੜ ਸਾਵ ਦਾ ਰਹਿਣ ਵਾਲਾ ਹੈਗਾ ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸਕੈਨਡ ਕਾਪੀਜ਼ ਆਫ ਪਾਸਪੋਰਟਸ वगैरह ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ ਮੈਂ ਲੋਕਰ ਨੂੰ ਤੇ ਮੈਂ ਤਾਲਮੇ ਵੀ ਕਰਦੇ ਸੀ ਇਹ ਜੋ ਗੁਰਪ੍ਰੀਤ ਮੁੰਡਾ ਹੈ ਉਹ 7-8 ਸਾਲਾਂ ਤੋਂ ਇੱਕ ਮੱਧਮਾਰਕ ਕੋਈ ਕੰਸਲਟੈਂਸੀ ਫਰਮ ਹੈ ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ ਛਾਲ ਡੇਢ ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕਰਨਾ ਸ਼ੁਰੂ ਕਰ ਲਾ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰੇ ਨੇ ਨੈਟਵਰਕ ਬਣਾਇਆ ਸੀਗਾ ਕਿਹਦੀ ਕਿਹਦੇ ਫਿਰ ਕੰਮ ਕਰਦੇ ਸੀ ਆਪਣਾ ਕੰਮ ਇਹ ਛਾਲ ਡੇਢ ਸਾਲ ਤੋਂ ਕਰ ਰਿਹਾ ਸੀਗਾ ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ 7-8 ਸਾਲਾਂ ਤੋਂ ਹੀ ਕਰ ਰਹੇ ਸੀਗਾ ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ ਉਹਨਾਂ ਦੇ ਘਰੋਂ ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਇਹ ਆਪਣੇ ਘਰ ਹੀ ਇਹਨਾਂ ਸਾਰਾ ਕੈਸ਼ ਰੱਖ ਕੇ ਬੈਠੇ ਸੀਗੇ ਤੇ ਵਰਡ ਆਫ ਮਾਊਥ ਦੇ ਥਰੂ ਇਹ ਬੰਦੇ ਵਨੋ client ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂ ਫੋਨ ਰਾਹੀ ਆ ਆਪਣੇ ਦੋਸਤਾਂ ਰਾਹੀ ਆ ਜੋ ਇਹਨਾਂ ਦੇ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟਸ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਈਂਟਸ ਆਪਣਾ ਉਹ ਕਰਦੇ ਸੀਗੇ ਇਥੇ ਹੋਰ ਵੀ ਰਚਨਾ ਵਰਤ ਸੀਗਾ ਇਹਨਾਂ ਦਾ ਕਿਉਂਕਿ ਆਊਟ ਆਫ ਦੇਖਿਆ ਕਿ ਬਹੁਤ ਸਾਰੇ ਵੀ ਇਸ ਤਰ੍ਹਾਂ ਵਰਤ ਕਰਕੇ ਇਹਦਾ ਕੰਮ ਕਰਦੇ ਹਾਂਜੀ ਅਹ ਇੱਕ ਹਜੇ interrogation ਤਾਂ ਅੱਜ ਹੀ ਇੱਕ ਦਿਨ ਦੀ ਸਾਡੇ ਕੋਲ remand ਤੇ ਤੇ interrogation ਤਾਂ properly ਹੋਣੀ ਬਾਕੀ ਹੈ but ਜਿੰਨੀ ਕੀ ਤਫਤੀਸ਼ ਹੋਈ ਹੈ ਜਿੰਨੀ ਕੀ questioning ਹੋਈ ਹੈ ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕੀ ਇਹ ਅਹ ਬਾਕੀ ਜਿੰਨੇ ਵੀ immigration ਵਾਲੇ ਕੰਮ ਕਰਦੇ ਉਹਨਾ ਦੇ network ਨੂੰ use ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆ ਬੰਦਾ ਪ੍ਰੋਸਪੈਕਟਿਵ ਕਲਾਇੰਟ ਹੋ ਸਕਦਾ ਫਿਰ ਉਹ ਨੂੰ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਕਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਮੰਗਾਂਦੇ ਸੀਗੇ ਨਾ ਤਾਂ ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਕੋਈ ਬਾਕੀ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕੀਤਾ ਕਿ ਨਹੀਂ ਕੀਤਾ ਹੈ ਅਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ ਆ ਬਾਕੀ ਸਾਰਾ ਫੇਕ ਵਗੈਰਾ ਦਾ ਸਾਰਾ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ ਕਾਫੀ ਸਾਰੇ ਤੁਸੀਂ ਦੇਖ ਸਕਦੇ ਹੋ अमाउंट ਵੀ ਵੱਡੀ ਹੋएगी ਤੇ ਪਿਛਲੇ ਸਾਲ ਡੇਟਸਾਲਾ ਤੋਂ ਕਰ ਰਹੇ ਤੇ ਜਿੰਨਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ ਸਾਰੇ ਬੰਦੇ ਹੋ ਸਕਦੇ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੋਊਗਾ ਨਹੀਂ ਨਹੀਂ ਆ ਇੱਕ ਜੀਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੀਰਾਪੁਰ ਜ਼ੀਰਾਪੁਰ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ ਕੰਪਲੇਨ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ ਬਟ ਹੋ ਸਕਦਾ ਹੁਣ ਜਦੋਂ ਕਿ ਇਹਨਾਂ ਦਾ ਇੱਕ ਨੈਟਵਰਕ ਬਸਟ ਹੋ ਗਿਆ ਤਾਂ ਹੁਣ ਹੋ ਸਕਦਾ ਕੰਪਲੇਨੈਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ ਮਹਾਲੀ ਦੇ ਵਿੱਚ ਜਦੋਂ ਜਿਹੜੇ ਅਰੰਗੀ ਮੀਟਿੰਗ ਚਲਾ ਰਹੇ ਨੇ ਪੁੱਛਿਆ ਕਿ ਪਛਾਤ ਤੋਂ ਵੱਲੋਂ ਬਕਾਇਆ ਖਾਤਿਜਾਰੀ ਕਿਹਦੇ ਦਾ ਕੁਝ ਇੱਕ ਮਹੀਨਾ ਹੀ ਗੱਲ ਕਰੀਏ ਪ੍ਰਸ਼ਾਸਨ ਵੱਲੋਂ 40 ਦੇ 3 ਜਿਹੜੇ ਰਸਾਂਸ ਚਲੇ ਰੱਦ ਕੀਤੇ ਨੇ ਜਾਂ ਫਿਰ ਸਸਪੈਂਡ ਕੀਤੇ ਨੇ ਇੱਕ ਮਹੀਨੇ ਦੇ ਦੌਰ ਚੱਲਦੇ ਹੀ ਗੋਲ ਜਾਨਾ ਕਿ ਦੋ ਇੰਟੀਗ੍ਰੇਟਿਵ ਸਾਹਮਣੇ ਆਉਣਗੇ ਸਾਡਾ ਪੋਸਟ ਕੋਡ ਲਿਸਟ ਹੈ ਉਹ ਕਹਿੰਦੇ ਕਿ ਜਦੋਂ ਲੀਡ ਨੇ ਮੈਨੇ ਲੀਡ ਹਾਂਜੀ ਲਿਸਟ ਹੁੰਦੀ ਹੈਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ লাইਸੈਂਸ ਦਿੱਤੇ ਜਾਂਦੇ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸੇਸ ਸੈਂਟਰਸ ਹੈ ਉਹਨਾਂ ਦੀ ਲਿਸਟ ਅਵੇਲੇਬਲ ਹੈਗੀ ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਈ ਰਿਕੁਐਸਟ ਕਰਨਾ ਚਾਹੁੰਦੀ ਹੂ ਕਿ ਜਦੋਂ ਵੀ ਤੁਸੀਂ ਆ ਵੀਜ਼ਾ ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਪਲੀਜ਼ ਆਪਣਾ ਇੱਕ ਬਾਰੀ ਆਨਲਾਈਨ ਲਾਇਸੈਂਸ ਚੈੱਕ ਕਰ ਲਿਆ ਕਰੋ ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ ਫਰਾਡਸਟਰਸ ਹੁੰਦੇ ਹੋ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਭੱਜ ਜਾਂਦੇ ਜਾਂ ਉਹ ਕਿੱਥੇ ਚਲੇ ਜਾਂਦੇ ਤੇ ਤੁਹਾਡੀ ਮਿਹਨਤ ਦੀ ਕਮਾਈ ਜਾਂਦੀ ਹੈ ਔਰ ਛੋਟੀ ਮੋਟੀ ਵੀ ਅਮਾਉਂਟ ਨਹੀਂ ਹੁੰਦੀ ਚਾਲੀ ਤੋਂ 50 ਲੱਖ ਦੇ ਅਰਾਊਂਡ ਹੈ ਵੀਜ਼ਾਸ ਦੇ ਲਈ ਚਾਰਜ ਕਰਦੇ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਜ਼ਾਇਆ ਨਾ ਹੋਏ ਇਸ ਕਰਕੇ ਤੁਹਾਡੇ ਮੀਡੀਅਮ ਰਾਈਮੇ ਰਿਕੁਐਸਟ ਕਰਨਾ ਚਾਹੁੰਗੀ ਕਿ ਤੁਸੀਂ ਆਪਣਾ ਇੱਕ ਵਾਰੀ ਲਾਇਸੈਂਸ ਚੈੱਕ ਕਰਕੇ ਤਭੀ ਉਹ ਜੋ ਵੀ ਵੀਜ਼ਾ ਦੀ ਸਰਵਿਸ ਪ੍ਰੋਵਾਈਡ ਕਰੋ ਉਹਦੇ ਕੋਲ ਤੁਸੀਂ ਜਾਓ ਤਾਂ ਕਿ ਤਾਂ ਕਿ ਤੁਹਾਡੇ ਨਾਲ ਤੋਂ ਡਾਕੂਮੈਂਟਸ ਫਸੜ ਨਾਹੀ ਤੁਹਾਡਾ ਜੋ ਮਿਹਨਤ ਵਾਲੀ ਕਮਾਈ ਉਹ ਕਿੱਥੇ ਫਸੇ ਜਗਵਾਨ ਟੀਵੀ ਲਈ ਮਹਾਰਿਸ਼ ਵਟਲਾ ਜਿਰਕਪੁਰ